ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੌ ਵਾਲੀ। ਅੱਜ ਤੁਹਾਨੂੰ ਦਿਖਾਉਣਾ ਆਹ ਮੁੰਡਾ, ਇਹਦਾ ਨਾਂ ਰਣਜੀਤ ਆ ਤੇ ਮੇਰੇ ਪਿੰਡ ਦਾ ਮੁੰਡਾ ਜੱਸੀ ਪੌ ਵਾਲੀ ਦਾ। ਕਹਿੰਦੇ ਹੁੰਦੇ ਆ ਜੇ ਕੰਮ ਕਰਨਾ ਹੋਵੇ ਤਾਂ ਪੰਜਾਬ 'ਚ ਹੀ ਬਥੇਰਾ ਹੈ। ਮੈਂ ਤਾਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਆਪਣੇ ਬੱਚਿਆਂ ਨੂੰ ਅਠਾਰਾਂ ਅਠਾਰਾਂ ਸਾਲ ਦਿਆਂ ਨੂੰ, ਵੀਹ ਵੀਹ ਸਾਲ ਦਿਆਂ ਨੂੰ ਕਨੇਡਾ ਭੇਜ ਰਹੇ ਆ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ, ਤੇ ਉਦੋਂ ਬਾਅਦ ਫੀਸਾਂ ਵੱਖ ਹੈ, ਆਈਲੈਟਸ ਕਰਾ ਕੇ। ਪਹਿਲੀ ਗੱਲ ਤਾਂ ਬਾਈ ਤੁਸੀਂ ਐਂ ਦੇਖ ਲਓ ਨਾ, ਵੀਹ ਸਾਲਾਂ ਵਾਲੇ ਬੱਚੇ ਨੂੰ ਕਿੰਨੀ ਕੁ ਤਾਂ ਸਮਝ ਹੋਊਗੀ। ਮੰਨ ਲਾ ਕੋਈ ਵੀ ਮਨੁੱਖ ਆ ਦਿਮਾਗ ਦੇ ਤੌਰ ਤੇ ਕਿਸੇ ਵੀ ਬੰਦੇ ਨਾਲ ਗੱਡੀ 'ਚ ਬਹਿ ਜੇ ਨਾ ਚੰਗੇ ਬੰਦੇ ਨਾਲ, ਤੇ ਉਹ ਉਹਨੂੰ ਪਾੜ ਜਾਣਾ ਕਹਿੰਦੇ ਹੁੰਦੇ ਆ ਵੀ ਪਾੜ ਜਾਂਦਾ, ਉਹਨੂੰ ਐਂ ਜਾਂਦਾ ਪਤਾ ਨਹੀਂ ਮੈਂ ਕੀ ਰੱਬ ਬਣ ਗਿਆ, ਤੇ ਗਲਤ ਪਾਸੇ ਗਲਤ ਕੰਮ ਕਰਦਾ ਜਾ ਕੇ, ਹਨਾ। ਇਹੀ ਮੈਂ ਬੇਨਤੀ ਕਰਦਾ ਵੀ ਬਾਈ ਤੁਹਾਡੇ ਵੀਹ ਵੀਹ ਪੱਚੀ ਪੱਚੀ ਸਾਲਾਂ ਦੇ ਬੱਚੇ ਆ, ਉਹਨਾਂ ਨੂੰ ਤੁਸੀਂ ਐਵੇਂ ਆਪਣਿਆਂ ਨੂੰ ਤੁਸੀਂ ਬਾਹਰ ਕਨੇਡਾ 'ਚ ਭੇਜੀ ਜਾਂਦੇ, ਬੇਸਮਝ ਬੱਚੇ ਆ, ਉਹਨਾਂ ਨੂੰ ਅਜੇ ਤਾਂ ਸਮਝ ਹੀ ਨਹੀਂ। ਵੀਹ ਵੀਹ ਸਾਲਾਂ ਦੇ ਬੱਚੇ ਨੂੰ ਕਿੰਨੀ ਕੁ ਸਮਝ ਆਉਂਦੀ ਆ, ਉੱਤੋਂ ਪੱਚੀ ਪੱਚੀ ਲੱਖ ਲਾ ਕੇ ਸਾਡੀਆਂ ਬੱਚੀਆਂ ਨੂੰ ਭੇਜੀ ਭੇਜੀ ਜਾਂਦੇ ਆ। ਫਿਰ ਉਹਨਾਂ ਨੂੰ ਆਖਣਗੇ, ਪ੍ਰੈਸ਼ਰ ਪਾਉਣਗੇ ਬੱਚਿਆਂ ਤੇ ਵੀ ਯਾਰ ਪੈਸੇ ਭੇਜੋ, ਜਿਵੇਂ ਕਿੱਕਰਾਂ ਨੂੰ ਤੁੱਕੇ ਲੱਗੇ ਹੁੰਦੇ ਆ, ਵੀ ਜਿਵੇਂ ਡਾਲਰ ਉੱਥੇ ਕਿੱਕਰਾਂ ਨੂੰ ਲੱਗੇ ਹੁੰਦੇ, ਤੋੜ ਕੇ ਭੇਜਣੇ ਹੁੰਦੇ ਆ। ਬਾਈ ਜੇ ਕੰਮ ਉਹਨਾਂ ਦੇ ਉਹਨਾਂ ਦੇ ਕਨੇਡਾ ਵਾਲੇ ਨਹੀਂ ਕਰਨ ਨੂੰ ਬਹੁਤ, ਜੇ ਕੰਮ ਹੀ ਕਰਨਾ ਹੋਵੇ, ਉਹ ਤਾਂ ਆਪ ਤਾਂ ਸੜਕਾਂ ਤੇ ਡਿੱਗੇ ਪਏ ਆ ਨਸ਼ਿਆਂ ਨਾਲ ਕਰ ਕਰਕੇ। ਜੇ ਕਿਸੇ ਵੀਰ ਨੂੰ ਇੱਥੇ ਆਂਦੇ ਵੀ ਨਾ ਭੇਜ, ਉਹ ਬਾਈ ਇੱਥੇ ਪੰਜਾਬ 'ਚ ਨਸ਼ਾ ਬਾਹਲਾ, ਇਹਦੀ ਜ਼ਿੰਦਗੀ ਬਣ ਜੂ। ਉਹ ਜ਼ਿੰਦਗੀ ਪਤੰਦਰਾ ਕੀ ਬਣ ਜੂਗੀ ਇਹਦੀ? ਤੇ ਇਹ ਇਹ ਨਾ ਨਸ਼ਾ ਕਰੂ। ਕੋਈ ਵੀ ਬੰਦਾ ਜਿ- ਜਿੱਥੇ ਉਹਨੂੰ ਝੇਪ ਨਾ ਹੋਵੇ ਕਿਸੇ ਦੀ, ਸ਼ਰਮ ਨਾ ਹੋਵੇ ਕਿਸੇ ਦਾ, ਕਿਸੇ ਦਾ ਡਰ ਨਾ ਹੋਵੇ, ਉੱਥੇ ਉਹ ਬੰਦਾ ਰਹਿਣ ਲੱਗ ਜੇ, ਕਿੱਡਾ ਹੀ ਚੰਗਾ ਹੋਵੇ, ਉਹ ਗਲਤ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤੇ ਬਾਈ ਵੀਹ ਵੀਹ ਸਾਲ ਦੇ ਬੱਚੇ ਜਾਂਦੇ ਆ ਨਾ, ਕੀ ਕੁਛ ਹੋਈ ਜਾਂਦਾ। ਤੇ ਕਿੰਨਿਆਂ ਨੂੰ ਮੈਂ ਦੇਖਿਆ ਵੀਹ ਪੱਚੀ ਪੱਚੀ ਲੱਖ ਰੁਪਇਆ ਲਾ ਕੇ ਤੇ ਵਾਪਸ ਆਈ ਜਾਂਦੇ ਆ ਨਾ। ਹੁਣ ਇੱਕ ਨਵੀਂ ਚ ਕੰਮ ਛੇੜਿਆ ਹਰੇਕ ਨੇ ਵੀ ਕਿਸੇ ਵੀ ਦੇਸ਼ 'ਚ ਭੇਜ ਦਿਓ, ਇੰਗਲੈਂਡ 'ਚ ਭੇਜੀ ਜਾਂਦੇ ਆ। ਮੇਰੇ ਆਸੇ-ਪਾਸੇ ਮੈਂ ਦੇਖਿਆ ਵੀਹ ਪੱਚੀ ਪੱਚੀ ਲੱਖ ਲਾ ਕੇ ਕੁੜੀਆਂ ਮੁੰਡਿਆਂ ਨੂੰ, ਉੱਥੇ ਕੋਈ ਕੰਮ ਨਹੀਂ, ਵਾਸਤਾ ਨਹੀਂ। ਮੈਂ ਤਾਂ ਇਹੀ ਆ ਨਾ ਬਾਈ ਜੀ, ਜਿਹੜੇ ਵੀਹ ਪੱਚੀ ਲੱਖ ਰੁਪਇਆ ਲਾਉਣੇ ਹੋ ਨਾ, ਮੈਂ ਕੋਈ ਬਾਹਲਾ ਬਾਹਲਾ ਸਿਆਣਾ ਨਹੀਂ ਜਿਹੜਾ ਤੁਹਾਨੂੰ ਸਲਾਹ ਦੇ ਰਿਹਾ। ਜਿਹੜਾ ਵੀਹ ਪੱਚੀ ਲੱਖ ਰੁਪਇਆ ਲਾਉਣੇ, ਪੰਜ ਦਸ ਲੱਖ ਰੁਪਇਆ ਲਾ ਕੇ ਇੱਥੇ ਚੰਗਾ ਮੁੰਡਾ ਭਾਲ ਕੇ ਕੁੜੀਆਂ ਦਾ ਵਿਆਹ ਕਰ ਦਿਓ ਵੀਹ ਪੱਚੀ ਕਿੱਲਿਆਂ ਵਾਲੇ ਨੂੰ, ਆਪਣੇ ਘਰੇ ਸਰਦਾਰੀ ਕਰੂ। ਬਹੁਤ ਮੇਰੇ ਵੀ ਰਿਸ਼ਤੇਦਾਰ ਗਏ ਆ ਹਨਾ ਕਨੇਡਾ, ਆਸਟ੍ਰੇਲੀਆ, ਪਰ ਮੈਂ ਇਹ ਹੱਕ 'ਚ ਨਹੀਂ ਜਾਣਦੇ। ਇਹਨਾਂ ਮੁੰਡਿਆਂ ਨੇ ਆ ਕੰਮ ਕਰਿਆ ਇੱਥੇ ਜੱਸੀ ਪੌਲੀ 'ਚ, ਕਿਸੇ ਤੋਂ ਮਰਜ਼ੀ ਪੁੱਛ ਲਓ ਵੀ ਇਹਨਾਂ ਦੀ ਆਮਦਨ ਕਿੰਨੀ ਹੈ ਨਾ। ਮੈਂ ਆਮਦਨ ਤੁਹਾਡੀ ਦੱਸ ਨਹੀਂ ਸਕਦਾ ਇਹਦੀ, ਰਣਜੀਤ ਵਰਗਿਆਂ ਦੀ। ਕਹਿੰਦੇ ਹੁੰਦੇ ਕਿਸੇ ਦੀ ਆਮਦਨ ਨਹੀਂ ਦੱਸੀ ਦੀ ਹੁੰਦੀ ਤੇ ਨਾ ਆਪਦੀ ਦੱਸੀ ਦੀ ਹੁੰਦੀ ਆ ਵੀ ਕਿੰਨੀ ਆ। ਤੇ ਇੱਥੇ ਹੀ ਕੰਮ ਕਰਦਾ ਹੈ ਪੂਰਾ ਪੂਰਾ, ਸਾਰਾ ਇਹਨਾਂ ਕੋਲੇ ਸਾਫ਼ ਪ੍ਰਬੰਧ ਹੈ ਪੂਰਾ। ਤੇ ਇੱਥੇ ਤੁਸੀਂ ਆ ਕੇ ਇਹਨਾਂ ਕੋਲੋਂ ਖਾ ਕੇ ਦੇਖਿਓ ਬਈ, ਵਧੀਆ ਹਰੇਕ ਵੈਰਾਈਟੀ, ਮੰਨ ਲਾ ਮੱਛੀ, ਮੀਟ, ਬਰਗਰ, ਆਂਡੇ, ਭੁਰਜੀ, ਜੋ ਵੀ ਚੀਜ਼ ਹੈ ਇਹਨਾਂ ਤੋਂ ਬੜੀ ਸਫਾਈ ਨਾਲ, ਸਫਾਈ ਹੁੰਦੀ ਹੈ ਇਹਨਾਂ ਦੀ ਚੀਜ਼ 'ਚ, ਹਰ ਚੀਜ਼ 'ਚ ਵਧੀਆ ਬਣਾਉਂਦੇ ਆ। ਤੇ ਇਹੀ ਆ ਬਾਈ, ਜਿਹਨੇ ਕੰਮ ਕਰਨਾ ਉਹ ਇੱਥੇ ਵੀ ਕਰ ਲੂ। ਐਵੇਂ ਜਵਾਕਾਂ ਨੂੰ ਤੇ ਤੁਸੀਂ ਪ੍ਰੈਸ਼ਰ ਨਾ ਪਾਓ, ਬਾਹਰ ਭੇਜੀ ਜਾਂਦੇ ਹੋ। ਪਹਿਲੀ ਗੱਲ ਤੁਸੀਂ ਆਪ ਹੀ ਸਮਝੋ ਯਾਰ ਵੀ ਕਦੇ ਆ ਜਿਹੜਾ ਬੰਦੇ, ਤੁਸੀਂ ਇਹ ਸੋਚੋ ਵੀ ਜਿਨ੍ਹਾਂ ਦੇ ਬੱਚੇ ਹੁਣ ਭੇਜਦੇ ਆ ਨਾ, ਚਾਲੀ ਪੰਤਾਲੀ ਕੁ ਸਾਲ ਵਾਲੇ ਹੁੰਦੇ, ਜਿਹਦਾ ਬੱਚਾ ਵੀਹ ਕੁ ਸਾਲ ਦਾ ਹੋ ਜਾਂਦਾ, ਪੰਜਾਹ ਦਾ ਹੋਊ ਵੱਧ ਤੋਂ ਵੱਧ, ਉਹ ਇਹ ਸੋਚੇ ਵੀ ਮੈਨੂੰ ਵੀਹ ਸਾਲ ਦੀ ਉਮਰ 'ਚ ਕਿੰਨੀ ਕੁ ਅਕਲ ਸੀਗੀ, ਹੈਂ, ਕਿੰਨੀ ਕੁ ਸਮਝ ਸੀ। ਤੇ ਹੁਣ ਬਸ ਇੱਕ ਕਹਿ ਦੇਣਗੇ ਜੀ ਬੱਚਿਆਂ ਨੂੰ, ਮੰਨ ਲਾ ਕੰਪਿਊਟਰ ਆ ਬੱਚੇ ਤਾਂ। ਬਾਈ ਜਦੋਂ ਮੈਂ, ਹੁਣ ਮੇਰੀ ਵੀ ਤਰਤਾਲੀ ਸਾਲ ਦੀ ਉਮਰ ਹੋ ਗਈ, ਜਦੋਂ ਮੈਂ ਵੀਹ ਸਾਲ ਦਾ ਸੀ ਨਾ, ਤਾਂ ਮੈਨੂੰ ਐਂ ਲੱਗਦਾ ਜਿੰਨੀ ਸਮਝ ਮੈਨੂੰ ਐ, ਤੇ ਸਾਰਾ ਪਿੰਡ ਇਹ ਕਹਿੰਦਾ ਹੁੰਦਾ ਸੀ ਵੀ ਇਹਨੂੰ ਸਮਝ ਆ ਜਿੰਨੀ ਕਿਸੇ ਨੂੰ ਨਹੀਂ। ਤੇ ਗੱਲ ਕਰ ਫੇਰ ਵੀ ਮੈਨੂੰ ਹੁਣ ਪਤਾ ਲੱਗਦਾ ਕੋਈ ਸਮਝ ਨਹੀਂ ਸੀ ਉਸ ਟਾਈਮ। ਤੇ ਸਮਝ ਤਾਂ ਕਹਿੰਦੇ ਹੁੰਦੇ ਬੰਦੇ ਨੂੰ ਸਾਰੀ ਉਮਰ ਹੀ ਨਹੀਂ ਆਉਂਦੀ, ਹੌਲੀ ਹੌਲੀ ਜਿਵੇਂ ਕੋਈ ਔਖਾਈ ਆਉਂਦੀ ਜਾਂਦੀ ਹੈ, ਫੇਰ ਮੰਨ ਲਾ ਵੀ ਬੰਦਾ ਸਿੱਖਦਾ ਤੁਰਿਆ ਜਾਂਦਾ ਨਾ। ਆਹ ਚੀਜ਼ਾਂ ਬਾਈ ਦੇ ਖਾਓ ਤੇ ਐਵੇਂ ਆਪਣੇ ਬੱਚੇ ਨਾ ਭੇਜੋ, ਤੇ ਕੰਮ ਕਰਨਾ ਬਾਈ ਪੰਜਾਬ 'ਚ ਰਹਿ ਕੇ ਖਾਓ, ਰਹਿ ਕੇ ਖਾਓ ਵਧੀਆ। ਤੇ ਆਹ ਆਈਟਮ ਆ ਜੱਸੀ ਪੌਲੀ ਦੇ ਅੱਡੇ ਤੇ ਆ ਬਾਈ ਰਣਜੀਤ ਢਿੱਲੋਂ, ਇਹ ਇੱਕ ਇਹਦਾ ਭਰਾ ਹੈਗਾ ਤੇ ਵਧੀਆ ਕੰਮ ਕਰਦੇ ਆ ਪੂਰਾ, ਇਹ ਬਣਾਉਂਦੇ ਆ ਆਪਣਾ ਸਾਰਾ ਮੀਟ ਬੱਲਾ। ਤੇ ਇੱਥੇ ਆਇਓ ਤੁਸੀਂ ਕਦੇ ਤੇ ਖਾ ਕੇ ਜਾਇਓ। ਇਹਨਾਂ ਦੇ ਕੰਮ 'ਚ ਸਫਾਈ ਵੀ ਹੁੰਦੀ ਆ ਫੁੱਲ।